ਇਹ ਟ੍ਰਿਕ ਜ਼ਰੂਰ ਵਰਤਿਓ। ਜਿੰਨਾ ਚਿਰ ਗੱਡੀ ਦਾ ਪਾਣੀ ਨਹੀਂ ਨੁੱਚੜਦਾ ਸਾਰਾ, ਵੀ ਆਲਟੋ ਦੇ ਕਿੱਥੇ ਜਰ ਪੈਂਦੀ ਆ, ਮੈਂ ਤੁਹਾਨੂੰ ਇਹ ਵੀ ਦੱਸੂੰਗਾ ਵੀ ਆਲਟੋ। ਬੜੇ ਵੀਰਾਂ ਦੇ ਕਮੈਂਟ ਆਏ ਸੀ, ਕਹਿੰਦੇ ਵੀ ਗੱਡੀ ਦੀ ਵੀਡੀਓ ਬਣਾਓ ਜਿਹਦੀ ਗੱਡੀ ਨੂੰ ਜਰ ਬਹੁਤ ਪੈਂਦੀ ਆ, ਵੀ ਅਜੇ 2 ਮਹੀਨੇ ਹੋਏ ਨੇ, 6 ਮਹੀਨੇ ਹੋਏ ਨੇ ਲਈ ਨੂੰ, ਗੱਡੀ ਨੂੰ ਜਰ ਪੈ ਗਈ। ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਜਿੱਦੇ ਧੋਵਾਂਗੇ ਨਾ ਗੱਡੀ, ਉਹਦੇ ਆਪਾਂ ਵੀਡੀਓ ਬਣਾਵਾਂਗੇ ਵੀ ਜਰ ਹੈ ਜਿਹੜੀ ਆਪਾਂ ਨੂੰ ਕਿਉਂ ਪੈਂਦੀ ਆ। ਗਲਤੀ ਹੁੰਦੀ ਆ ਆਪਣੀ, ਗੱਡੀ ਨੂੰ ਜਰ ਪੈਣੀ। ਕਈ ਵੀਰ ਕਹਿੰਦੇ ਨੇ ਵੀ ਪਾਣੀ ਮਾੜਾ, ਪਾਣੀ ਕਰਕੇ ਨਾ ਪੈਂਦੀ ਹੋਵੇ। ਠੀਕ ਹੈ ਵੀ ਪਾਣੀ ਵੀ ਮਾੜਾ ਹੋਣਾ, ਖਾਰਾ ਹੋਣਾ, ਪਰ ਗੱਡੀ ਨੂੰ ਧੋ ਕੇ, ਆਹ ਦੇਖੋ ਮੈਂ ਗੱਡੀ ਧੋਈ ਆ ਹੁਣ, ਕੋਈ ਵੀ ਇਹ ਤੇ ਉਹ ਨਹੀਂ ਹੈਗਾ, ਦਾਗ ਨਹੀਂ ਹੈਗਾ ਪਾਣੀ ਦਾ। ਮਾਰਿਓ ਤੇ ਕੈਮਰਾ। ਪਾਣੀ ਹੈ ਜਿਹੜਾ ਗੱਡੀ ਦੇ ਉੱਤੇ ਖੜਨਾ ਨਹੀਂ ਚਾਹੀਦਾ, ਚੰਗੀ ਤਰ੍ਹਾਂ ਕੱਪੜਾ ਮਾਰੋ। ਗੱਡੀ ਧੋਣੀ, ਪਾਣੀ ਮਾਰਨਾ ਬਹੁਤ ਸੌਖਾ, ਇੱਧਰ ਆਇਓ, ਪਰ ਉਹਨੂੰ ਸੁਕਾਉਣਾ, ਪਾਣੀ ਨੂੰ ਚੰਗੀ ਤਰ੍ਹਾਂ ਸੁਕਾਓ ਪਾਣੀ ਨੂੰ, ਕੋਈ ਕਿਤੇ ਵੀ ਪਾਣੀ ਨਾ ਖੜੇ। ਡਿਜ਼ਾਇਰ ਹੋ ਗਈ, ਅਲਟੋ ਹੋ ਗਈ ਗੱਡੀ, ਵੀ ਅਲਟੋ ਦੇ ਕਿੱਥੇ ਜਰ ਪੈਂਦੀ ਆ, ਮੈਂ ਤੁਹਾਨੂੰ ਇਹ ਵੀ ਦੱਸੂੰਗਾ ਵੀ ਅਲਟੋ ਗੱਡੀ ਨੂੰ ਜਰ ਜਿਹੜੀ ਹੈ, ਜਿਹੜੀ ਕਿੱਥੋਂ ਜ਼ਿਆਦਾ ਫੜਦੀ ਹੈ। ਆਹ ਦੇਖੋ ਆਪਾਂ ਕੀ ਕਰਦੇ ਆ, ਗੱਡੀ ਧੋ ਲਈ, ਉਸ ਤੋਂ ਬਾਅਦ ਕੱਪੜਾ ਮਾਰ ਦੇਣਾ ਜਿੰਨਾ ਕੁ ਬਚਦਾ ਆਪਣੇ ਤੋਂ। ਉਸ ਤੋਂ ਬਾਅਦ ਆਪਾਂ ਕਰਨਾ ਕੀ ਹੈ, ਟਾਕੀਆਂ ਨੂੰ ਖੋਲ੍ਹਣਾ। ਇੱਥੇ ਰੱਖਿਓ ਕੈਮਰਾ, ਹੁਣ ਥੱਲੇ ਬਹਿ ਜਾਓ। ਉਰੋਂ ਪਾਣੀ ਦੇਖੋ ਕਿਵੇਂ ਡਿੱਗੂਗਾ। ਜਦੋਂ ਆਪਾਂ ਨਾ ਗੱਡੀ ਨੂੰ ਧੋ ਕੇ ਖੜਾ ਦਿੰਨੇ ਆ, ਟਾਕੀਆਂ ਨਹੀਂ ਖੋਲ੍ਹਦੇ, ਤੇ ਆਹ ਪਾਣੀ ਜਿਹੜਾ ਇੰਨਾ, ਆਹ ਦੇਖੋ ਪਾਣੀ, ਆਹ ਚੀਜ਼ਾਂ ਨੇ ਜਿਹੜੀਆਂ, ਉੱਥੇ ਜਾਇਓ, ਪਾਣੀ ਦਿਖਾਇਓ ਨੁੱਚੜਦਾ ਉਹ ਥੱਲੇ। ਹਾਂ, ਆਹ ਦੇਖੋ ਆਪਾਂ ਧੋਈ ਸੀ ਗੱਡੀ, ਕਿੰਨਾ ਪਾਣੀ ਹੈ। ਇਹਨੂੰ ਅੱਧਾ ਘੰਟਾ ਇਸੇ ਤਰ੍ਹਾਂ ਨੁੱਚੜੀ ਜਾਊਗਾ ਪਾਣੀ, ਤੁਸੀਂ ਗੌਰ ਕਰ ਲਿਓ। ਤੇ ਆਹ ਚੀਜ਼ਾਂ ਨੂੰ ਜਰ ਪੈਂਦੀ ਹੈ ਗੱਡੀ ਤੇ, ਡਿਜ਼ਾਇਰ ਗੱਡੀ ਹੋਊਗੀ ਇੱਥੇ ਜਰ ਪਊਗੀ। ਆਲਟੋ ਦਾ ਵੀ ਦੱਸੂਗਾ ਮੈਂ ਤੁਹਾਨੂੰ। ਟਾਕੀਆਂ ਆਪਾਂ ਖੁੱਲੀਆਂ ਛੱਡ ਦਿੰਨੇ ਆ ਤੇ ਆਹ ਚੀਜ਼ਾਂ 'ਚ ਕੱਪੜਾ ਜ਼ਰੂਰ ਮਾਰੋ ਜਦੋਂ ਵੀ ਗੱਡੀ ਧੋ ਰਹੇ ਹਾਂ ਆਪਾਂ। ਆਪਾਂ ਕੱਪੜਾ ਨਹੀਂ ਮਾਰਦੇ, ਇੱਥੋਂ ਜਿਹੜੀ ਜਰ ਜ਼ਿਆਦਾ ਫੜਦੀ ਹੈ ਗੱਡੀ। ਕਦੇ ਵੀ ਗੱਡੀ ਧੋ ਕੇ ਉਹਨੂੰ ਜ਼ਰੂਰ ਕੱਪੜਾ ਮਾਰੋ। ਹੁਣ ਆਹ ਦੇਖੋ ਪਾਣੀ ਹੈ ਜਿਹੜਾ ਥੱਲੇ ਤੱਕ ਪਾਣੀ ਆਪਣਾ ਹੀ ਨੁੱਚੜਦਾ ਰਹੂਗਾ। ਚੰਗੀ ਤਰ੍ਹਾਂ ਕੱਪੜਾ ਮਾਰੋ। ਹੁਣ ਜਿਹੜੀਆਂ ਦੋ ਟਾਕੀਆਂ ਨੇ, ਬਿਨਾਂ ਕੁਛ ਲਾਏ ਤੋਂ ਖੜ ਜਾਂਦੀਆਂ ਨੇ ਇਹ। ਆਹ ਦੇਖੋ ਇੱਧਰਲੀ ਵੀ ਖੜੀ ਹੈ, ਉਹ ਖੜੀ ਨਹੀਂ ਟਾਕੀ।
ਆਹ ਦੇਖੋ ਇਧਰੋਂ ਕਿੰਨਾ ਪਾਣੀ ਨਿਕਲ ਰਿਹਾ ਇਧਰੋਂ ਵੀ। ਇਹ ਸਾਰਾ ਪਾਣੀ ਹੈ ਜਿਹੜਾ ਜਰ ਦਾ ਕਾਰਨ ਹੈ ਇਹ। ਇਹ ਵੀ ਟਾਕੀ ਦੇ ਖੜ ਜਾਂਦੀ ਹੈ ਬਿਨਾਂ ਕੁਛ ਲਾਏ ਤੋਂ, ਕੁਛ ਲਾਉਣ ਦੀ ਸਾਨੂੰ ਲੋੜ ਨਹੀਂ ਪੈਂਦੀ। ਗੱਲ ਆਉਂਦੀ ਹੈ ਇਹਨਾਂ ਦੀ ਵੀ ਇਹਨਾਂ ਤੇ ਆਪਾਂ ਕੀ ਲਾਈਏ ਇਹ ਜਿਹਾ। ਆਹ ਦੇਖੋ, ਖੜਦੀ ਨਹੀਂ ਹੈਗੀ ਟਾਕੀ ਇਹ। ਸੌਖਾ ਜਿਹਾ ਤਰੀਕਾ ਦੱਸਦਾ ਤੁਹਾਨੂੰ ਮੈਂ ਇਹ ਵੀ ਲਾਉਣਾ ਕੀ ਆ ਆਪਾਂ ਉਰੇ। ਦੋ ਗਲਾਸ ਲੈ ਲਓ, ਗਲਾਸ ਲੈ ਕੇ ਗੱਡੀ ਨੂੰ ਧੁੱਪੇ ਖੜਾਓ, ਉਸ ਤੋਂ ਬਾਅਦ ਇੱਥੇ ਲਾ ਦਿਓ। ਲਓ ਜੀ, ਇਹ ਟ੍ਰਿਕ ਜ਼ਰੂਰ ਵਰਤਿਓ। ਜਿੰਨਾ ਚਿਰ ਗੱਡੀ ਦਾ ਪਾਣੀ ਨਹੀਂ ਨੁੱਚੜਦਾ ਸਾਰਾ। ਇੱਕ ਇੱਧਰ ਲਾ ਤਾ ਆਪਾਂ, ਇੱਕ ਦੂਸਰੀ ਸਾਈਡ ਲਾ ਦਿਓ, ਇੱਥੇ ਲਾ ਦਿਓ ਇੱਕ। ਗੱਡੀ ਨੂੰ ਜਰ ਹੀ ਉਦੋਂ ਪੈਂਦੀ ਹੈ ਜਦੋਂ ਗੱਡੀ ਤੇ ਪਾਣੀ ਖੜ ਜੇ, ਲੋਹੇ ਤੇ ਜਦੋਂ ਜਰ ਲੱਗ, ਆਪਣਾ ਪਾਣੀ ਖੜ ਜਾਂਦਾ, ਫਿਰ ਇਹ ਲੋਹੇ ਨੂੰ ਜਰ ਪੈਂਦੀ ਹੈ। ਜਦੋਂ ਚੰਗੀ ਤਰ੍ਹਾਂ ਕੱਪੜਾ ਮਾਰਿਆ ਹੋਊਗਾ ਬਾਈ, ਹੈ, ਫਿਰ ਕਿੱਥੇ ਜਰ ਲੱਗਦੀ ਹੈ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਗੱਡੀ ਨੂੰ ਕਦੇ ਵੀ ਬੰਦ ਕਰਕੇ ਨਾ ਖੜਾਓ ਟਾਕੀਆਂ। ਤੇ ਨਾਲ ਡਿੱਗੀ ਹੈ ਜਿਹੜੀ, ਡਿੱਗੀ, ਬੋਨਟ, ਇਸੇ ਤਰ੍ਹਾਂ ਡਿੱਗੀ ਨੂੰ ਚੱਕ ਲਓ, ਧੁੱਪੇ ਖੜਾਓ। ਆ ਦੇਖੋ, ਆਹ ਚੀਜ਼ਾਂ ਨੇ ਜਿਹੜੀਆਂ ਜਰ ਫੜ ਜਾਂਦੀਆਂ ਨੇ। ਚੰਗੀ ਤਰ੍ਹਾਂ ਕੱਪੜਾ ਮਾਰ ਦਿਓ ਇੱਥੇ। ਹੁਣ ਅਲਟੋ ਦਾ ਦਿਖਾਉਣਾ ਮੈਂ, ਅਲਟੋ ਨੂੰ ਜਰ ਕਿੱਥੋਂ ਪੈਂਦੀ ਹੈ। ਅੱਗੇ ਆ ਜਾਓ ਕੈਮਰਾ ਲੈ ਕੇ। ਜਿੰਨਾ ਵੀਰਾਂ ਲਵੇ ਅਲਟੋ ਗੱਡੀ ਹੈ ਨਾ, ਜ਼ਰੂਰ ਧਿਆਨ ਨਾਲ ਦੇਖਿਓ। ਮੇਰੇ ਲਵੇ ਅਲਟੋ ਸੀ ਪਹਿਲਾਂ, ਤਾਂ ਕਰਕੇ ਆਪਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੈਗਾ। ਅਲਟੋ ਨੂੰ ਜਰ ਪੈਂਦੀ ਆ ਜ਼ਿਆਦੇ ਇੱਥੋਂ, ਇੱਥੇ ਨਟ ਜਾ ਹੁੰਦਾ ਇੱਕ ਆ, ਇਸ ਤਰ੍ਹਾਂ ਉਰੇ ਜਰ ਬਹੁਤ ਪੈਂਦੀ ਆ ਅਲਟੋ ਨੂੰ। ਉਹਨੂੰ ਚੰਗੀ ਤਰ੍ਹਾਂ ਆ ਜਿਹੜਾ ਪਾਣੀ ਹੈ ਇਹਦੇ ਵਾਲਾ, ਇਹਨੂੰ ਚੰਗੀ ਤਰ੍ਹਾਂ ਡਿੱਗ ਜਾਣ ਦਿਓ ਥੱਲੇ, ਉਹ ਤੋਂ ਬਾਅਦ ਚੰਗੀ ਤਰ੍ਹਾਂ ਸੋਕ ਦਿਓ ਉਹਨੂੰ। ਬੋਨਟ ਨੂੰ ਚੱਕ ਦਿਓ, ਧੁੱਪੇ ਖੜਾਓ ਗੱਡੀ ਨੂੰ। ਕਦੇ ਵੀ ਜ਼ਿੰਦਗੀ 'ਚ ਜਿੰਨੀ ਟਾਈਮ ਮਰਜ਼ੀ ਗੱਡੀ ਚਲਾ ਲਿਓ ਤੁਸੀਂ, ਜੇ ਜਰ ਪੈ ਜੇ ਤਾਂ ਆਪਾਂ ਨੂੰ ਕਹਿ ਦਿਓ ਤੁਸੀਂ। ਤਾਂ ਵੀਡੀਓ ਬਣਾਈ ਆ, ਮੈਂ ਕਿਹਾ ਚੱਲ ਜਿੱਦੇ ਧੋਵਾਂਗੇ ਗੱਡੀ ਉੱਦੇ ਬਣਾਵਾਂਗੇ ਜਰ ਦੇ ਬਾਰੇ। ਵੈਸੇ ਜਰ ਦਾ ਜਦੋਂ ਗੱਡੀ ਨੂੰ ਜਰ ਪੈ ਗਈ ਨਾ, ਗੱਡੀ 'ਚ ਕੁਛ ਨਹੀਂ ਰਹਿੰਦਾ ਹੈਗਾ, ਲੋਹੇ ਨੂੰ ਖਤਮ ਕਰ ਦਿੰਦੀ ਹੈ ਜਰ। ਚੀਜ਼ਾਂ ਦੀ ਸੰਭਾਲ ਜੇ ਕਰਨੀ ਆ ਤਾਂ ਇਸ ਤਰ੍ਹਾਂ ਤੁਸੀਂ ਸੰਭਾਲ ਕਰ ਸਕਦੇ ਹੋ। ਲਓ ਜੀ, ਆਪਾਂ ਧੁੱਪੇ ਖੜਾਤੀ ਗੱਡੀ ਚੰਗੀ ਤਰ੍ਹਾਂ ਸਾਫ਼ ਕਰਕੇ। ਇਸ ਤਰ੍ਹਾਂ ਤੁਸੀਂ ਗੱਡੀ ਨੂੰ ਧੁੱਪੇ ਖੜਾ ਦਿਓ ਬਸ, ਟਾਕੀਆਂ ਖੋਲ੍ਹ ਕੇ। ਸਰਵਿਸ ਸਟੇਸ਼ਨ ਵਾਲੇ ਵੀਰ ਨੇ ਜਿਹੜੇ, ਕਈ ਉਹ ਧੁੱਪੇ ਖੜਾਉਂਦੇ ਨੇ ਗੱਡੀ ਉਹ, ਤੇ ਜਿਹੜੇ ਟੈਕਸੀ ਚਲਾਉਂਦੇ ਨੇ ਵੀਰ।
ਉਹ ਵੀ ਇਸ ਤਰ੍ਹਾਂ ਧੁੱਪੇ ਖੜਾਉਂਦੇ ਨੇ, ਉਹਨਾਂ ਦੀਆਂ ਵੀ ਟਾਕੀਆਂ ਖੁੱਲੀਆਂ ਹੁੰਦੀਆਂ ਨੇ, ਤਾਂਹੀਓ ਟਾਕੀਆਂ ਖੁੱਲੀਆਂ ਰੱਖਦੇ ਨੇ ਕਿਉਂਕਿ ਜਰ ਨਾ ਪਵੇ। ਹੋਰ ਵੀ ਗੱਡੀ ਦੇ ਰਿਲੇਟਡ ਵੀਡੀਓ ਤੁਸੀਂ ਦੇਖਣਾ ਚਾਹੁੰਦੇ, ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ Facebook channel ਨੂੰ ਫੋਲੋ ਕਰ ਲਿਓ ਤੁਸੀਂ। ਧੰਨਵਾਦ ਸਾਰੇ ਵੀਰਾਂ ਦਾ।